ਜੀ ਸ਼ੇਰਬਾਜ ਬਾਪੂ ਦਾ ਭਾਰਤ ਜੇਤੂ ਜੀ ਸਾਹਬਾਜ, ਦਾਦਾ ਇਹਦਾ ਭਾਰਤ ਜੇਤੂ ਸਵਤਾਸ਼, ਪੜਦਾਦਾ ਮਹਾਨ ਘੋੜਾ ਕਾਲਾ ਕਾਂਟਾ, ਬੇਬੇ ਹੈਗੀ ਆ ਜੀ ਇਹਦੀ ਰੂਪਮਤੀ, ਨਾਨਾ ਬਚਨ, ਪੜਦਾਦਾ ਰਾਜ, ਪੜਪੜਦਾਨਾ ਹੈਗਾ ਜੀ ਇਹਦਾ ਮਹਾਨ ਰਤਨਾਕਰ। ਇਹ ਆਪਣੇ ਪਿੰਡ ਗੁਰੂਸਰ ਕੌਂਕੇ ਦੇ ਵਿੱਚ ਆਇਆ ਹੋਇਆ ਜੀ। ਇਹ ਆਪ ਵੀ ਜੇਤੂ ਰਿਹਾ ਵਾ, ਹੁਣ ਦੋਵਾਂ ਸ਼ੋਆਂ ਦੇ ਵਿੱਚ ਨੰਬਰਾਂ ਦੇ ਵਿੱਚ ਆ ਰਿਹਾ ਜੀ। ਨਵਾਂ ਨਵਾਂ ਜਾਨਵਰ ਆ ਵੀਰ ਕੋਲੇ ਆਇਆ, ਹਲੇ ਕੁਛ ਕੁ ਸਮਾਂ ਹੀ ਆਇਆ ਹੋਇਆ ਵੀਰ ਕੋਲੇ, ਆਪਣੇ ਪਿਰਤਪਾਲ ਕੋਲੇ ਆਏ ਨੂੰ, ਗੁਰੂਸਰ ਕੌਂਕੇ ਤਹਿਸੀਲ ਜਗਰਾਉਂ ਦੇ ਵਿੱਚ। ਤੇ ਉਹ ਹੌਲੀ ਹੌਲੀ ਟ੍ਰੇਨਡ ਹੋ ਰਿਹਾ, ਬਸ ਮੇਲਿਆਂ ਦੇ ਵਿੱਚ ਜਾਣ ਲੱਗ ਗਿਆ, ਸ਼ੋਆਂ ਦੇ ਵਿੱਚ, ਤੇ ਮਾਲਕ ਭਲੀ ਕਰੇ। ਤੇ ਜਿਵੇਂ ਹੁਣ ਇਹ ਹੌਲੀ ਹੌਲੀ ਨੰਬਰਾਂ 'ਚ ਆਉਂਦਾ ਤੇ ਨੰਬਰ ਤੇ ਤਾਂ ਆਉਣ ਲੱਗ ਗਿਆ ਜੀ ਇਹ, ਤੀਜੇ ਨੰਬਰ ਤੇ, ਕਿਤੇ ਚੌਥੇ ਨੰਬਰ ਤੇ ਇੱਦਾਂ। ਤੇ ਬਸ ਹੋਰ ਕੁਛ ਸਮਾਂ ਹੋਰ ਆ, ਉਹ ਤੋਂ ਬਾਅਦ ਆਉਣ ਲੱਗ ਜੂ ਪਹਿਲੇ ਨੰਬਰਾਂ ਤੇ ਵੀ ਇਹ, ਕਿਉਂਕਿ ਇਹਦਾ ਜਿਹੜਾ ਪਿਓ ਆ ਜੀ, ਯਾਨੀ ਕਿ ਸ਼ਾਹਬਾਜ਼, ਉਹ ਚੈਂਪੀਅਨ ਆਫ ਦੇ ਚੈਂਪੀਅਨ ਬਣਦਾ ਹਰੇਕ ਵਾਰ, ਜਿਹੜੇ ਵੀ ਮੇਲੇ ਤੇ ਜਾਂਦਾ, ਜਿਹੜੇ ਵੀ ਸ਼ੋਆਂ ਦੇ ਵਿੱਚ ਜਾਂਦਾ। ਲਓ ਜੀ, ਸੇਖੋਂ ਸਟੱਡ ਫਾਰਮ। ਇਹ ਜਗਰਾਉਂ ਘੋੜਿਆਂ ਦੀ ਮੰਡੀ ਚੱਲ ਰਹੀ ਆ ਜੀ। ਅੱਜ 18 ਤਰੀਕ ਹੋ ਚੁੱਕੀ ਆ, 18/9/2025। ਸਿੱਧੂ ਸਟੱਡ ਫਾਰਮ, ਜੌਲਾਂ ਨੇੜੇ ਰਾਏਕੋਟ। ਮੋਬਾਈਲ ਨੰਬਰ ਵੀਰ ਹੋਣਾਂ ਦੇ ਵੀ ਸਕਰੀਨ ਦੇ ਉੱਤੇ। ਚੈਂਪੀਅਨ ਊਧਮ ਕਾਂਟਾ, ਸ਼ਹਿਰ ਬਾਈ ਕਾਲਾ ਕਾਂਟਾ। ਸੱਗੂ ਸਟੱਡ ਫਾਰਮ, ਪੰਜਾਬ ਕੋਬਰਾ, ਜੈਡ ਬਲੈਕ, ਜੈਡ ਬਲੈਕ, ਸੱਗੂ ਸਟੱਡ ਫਾਰਮ। ਬਾਕੀ ਆ ਪ੍ਰੋਟੀਨ ਵਗੈਰਾ ਹਨਾ ਸਾਰੇ ਲੈਣੇ ਆਪਾਂ ਇੱਥੋਂ ਲੈ ਸਕਦੇ ਹਾਂ ਨਾਲ ਦੀ ਨਾਲ ਮੰਡੀ ਦੇ ਵਿੱਚੋਂ। ਜਿਹੜੇ ਵੀਰ ਭਰਾ ਮੰਡੀ ਦੇ ਵਿੱਚ ਜਾਨਵਰਾਂ ਦੇ ਲੈ ਕੇ ਆਉਂਦੇ ਆ, ਉਹਨਾਂ ਵਾਸਤੇ, ਦਵਾਈਆਂ ਵਾਸਤੇ, ਜਿਵੇਂ ਮਸਲ ਮੁਸਲ ਵਗੈਰਾ ਗੇਨ ਕਰਨੇ ਹੁੰਦੇ ਆ ਨਾ, ਉਹਨਾਂ ਦੇ ਵਾਸਤੇ ਪ੍ਰੋਡਕਟ ਆਉਂਦੇ ਨੇ ਤੇ ਅਲੱਗ-ਅਲੱਗ ਕੰਪਨੀਆਂ ਦੇ। ਆਹ ਹਲੇ ਆਉਣੇ ਆ, ਆਪੋ ਆਪਣੀਆਂ ਰਿੰਗਾਂ ਬਣਾ ਕੇ ਛੱਡੀਆਂ ਹੋਈਆਂ ਨੇ, ਇਹਨਾਂ ਨੇ ਟੈਂਟ ਵਗੈਰਾ ਲਾ ਕੇ ਪੂਰੇ ਸੋਹਣੇ ਸੋਹਣੇ ਹਨਾ। ਤੇ ਬਾਕੀ ਇੱਥੇ ਢਾਬੇ ਵਗੈਰਾ ਹੁੰਦੇ ਆ, ਸਾਰਾ ਕੁਝ ਹੁੰਦਾ ਵਾ। ਆਹ ਬੜਾ ਸੋਹਣਾ ਬਣਾਇਆ ਹੋਇਆ ਬਾਈ ਹੁਣਾਂ ਨੇ, ਫੁਹਾਰੇ ਘੂਰੇ ਲਾ ਕੇ ਵਧੀਆ ਡੈਕੋਰੇਸ਼ਨਸ ਕੀਤੀਆਂ ਹੋਈਆਂ ਨੇ। ਇਹ ਸਿੱਧੂ ਸਟੱਡ ਫਾਰਮ, ਮਿਲਕ ਤੀਥ ਪੰਚ ਸਾਹਿਬ, ਸਿਰੇ ਬਾਈ ਦਿਲਬਾਗ ਰਣੀਆਂ, ਗ੍ਰੈਂਡ ਸਿਰ ਅਲੀਸ਼ਾਨ, ਕੁਲਦੀਪ ਸਿੰਘ। ਮੋਬਾਈਲ ਨੰਬਰ ਵੀ ਹੁਣ ਸਕਰੀਨ ਤੇ ਉੱਤੇ। ਨਾਸਰ ਕਲੇਰਾਂ, ਹਾਈਟ 65.5, 65.5।
ਦਮ ਪਲੱਡ ਮਾਰੇ ਬਾਈ ਨੌਕਰੀ ਨੂਰੀ ਨੂਰੀ ਸਿਰੇ ਬਾਈ ਫਰੀਡਮ ਗ੍ਰੈਂਡ ਸਿਰ ਬਾਈ ਰਤਨਾਕਰ। ਗੱਲ ਸਟੱਡ ਫਾਰਮ ਤਰਨ ਤਾਰਨ ਸਾਹਿਬ ਅਲਾਦੀਨਪੁਰ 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 ਤਰਨਤਾਰਨ ਸਾਹਿਬ। ਬਾਕੀ ਆ ਘੋੜਿਆਂ ਵਾਲੇ ਟੇਲਰ ਵਗੈਰਾ ਬਹੁਤ ਸੋਹਣੇ ਬਣਾਏ ਹੁੰਦੇ ਆ ਵੀਰ ਭਰਾਵਾਂ ਦੇ, ਸਾਰਿਆਂ ਦੇ ਇੱਕ ਦੂਜੇ ਤੋਂ ਵੱਧ ਸੋਹਣੇ ਤੋਂ ਸੋਹਣੇ ਬਣਾਏ ਹੁੰਦੇ ਆ। ਜਿੰਨੀ ਰੀਝ ਲੱਗਦੀ ਆ ਸਾਰੇ ਲਾਉਂਦੇ ਆ, ਹਨਾ। ਬਹੁਤ ਜ਼ਿਆਦਾ ਸੋਹਣੇ ਟੇਲਰ ਬਣਦੇ ਆ। ਤੇ ਆਹ ਬੱਗੀਆਂ ਜਿਹਨੂੰ ਕਹਿ ਦਈਏ, ਜਿਹਨਾਂ ਦੇ ਵਿੱਚ ਆਪਣੇ ਜਾਨਵਰ ਆਉਂਦੇ ਆ, ਹਨਾ, ਲੈ ਕੇ ਮੇਲਿਆਂ 'ਚ ਲੈ ਕੇ ਜਾਂਦੇ ਆ ਜਾਂ ਜਿੱਥੇ ਵੀ ਘੋੜਿਆਂ ਦੇ ਸ਼ੋਅ ਹੁੰਦੇ ਆ ਉੱਥੇ ਲੈ ਕੇ ਆਉਂਦੇ ਆ। 67 ਪਲੱਸ ਪੱਤੋ ਹੀਰਾ ਸਿੰਘ ਮੋਗਾ ਢਿੱਲੋਂ ਸਟੱਡ ਫਾਰਮ ਗੁਲਜ਼ਾਰ ਲਾਈਨ ਬੱਚਾ ਪਿਤਾ ਪਾਰਸ ਦਾਦਾ ਗੁਲਜ਼ਾਰ। ਬਾਕੀ ਰੌਣਕ ਮੇਲਾ ਦੇਖ ਸਕਦੇ ਆ। ਅੱਜ ਹਲੇ 18 ਤਰੀਕ ਆ, ਹਲੇ 3 ਦਿਨ ਮੰਡੀ ਹੋ ਜਾਣੀ ਹੈ ਤੋਂ ਗਾਹਾਂ ਹਲੇ, ਤੇ ਇਦੋਂ ਵੀ ਜ਼ਿਆਦਾ ਤਿੱਗਣਾ ਚੌਗਣਾ ਇਕੱਠ ਹੋ ਜਾਣਾ ਦਰਸ਼ਕ ਵੀਰਾਂ ਦਾ ਵੀ ਤੇ ਘੋੜ ਪਾਲਕਾਂ ਦਾ ਵੀ। ਜਿਹੜੇ ਵੀਰ ਭਰਾ ਨੇ ਆਪਦੇ ਜਾਨਵਰ ਲੈ ਕੇ ਆਉਣੇ ਆ ਹੋਰ ਹਲੇ, ਉਹ ਆਪਦੇ ਰਿੰਗਾਂ ਵਗੈਰਾ ਇੱਥੇ ਬਣਾਈ ਜਾਂਦੇ ਆ ਤੇ ਕੁਛ ਰੌਣਕ ਪੂਰੀ ਲੱਗੀ ਹੋਈ ਆ 18 ਤਰੀਕ ਦੇ ਹਿਸਾਬ ਨਾਲ ਵੀ। ਹਲੇ ਵਿੱਚੋਂ 3 ਦਿਨ ਹੋਰ ਪਏ ਆ ਹਲੇ, ਬਾਕੀ 3 ਦਿਨਾਂ ਵਿੱਚ ਹੋਰ ਮੰਡੀ ਜ਼ਿਆਦਾ ਭਰ ਜਾਣੀ ਆ।
ਜਿਹੜਾ ਵੀਰ ਨੇ ਪੰਡਾਲ ਲਾਇਆ ਹੋਇਆ ਬਹੁਤ ਜ਼ਿਆਦਾ ਸੋਹਣਾ ਲਾਇਆ ਹੋਇਆ ਵਾ, ਕਿਆ ਬਾਤ ਹੀ ਆ। ਪੱਖੇ ਲੱਗੇ ਹੋਏ ਆ, ਕੁਰਸੀਆਂ ਲੱਗੀਆਂ ਹੋਈਆਂ ਨੇ। ਅਤੇ ਬਾਕੀ ਸ਼ੇਰਬਾਜ਼ ਚੈਂਪੀਅਨ ਆਫ the champion ਦਾ ਪੁੱਤਰ ਆ ਜੀ ਇਹ ਸ਼ਾਹਬਾਜ਼ ਦਾ।
ਦੇਖੋ ਝਲਕੀਆਂ ਨਾਲ ਵੀ ਜਾਨਵਰ। ਇਹ ਵਾਈਡ ਐਂਗਲ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਵਾਈਡ ਐਂਗਲ ਦੇ ਵਿੱਚ ਕਿਉਂਕਿ ਸੀਨਰੀ ਜ਼ਿਆਦਾ ਸੋਹਣੀ ਲੱਗਦੀ ਹੁੰਦੀ ਹੈ, ਤੁਹਾਨੂੰ ਪਤਾ ਆਪਾਂ ਵਾਈਡ ਐਂਗਲ ਦੇ ਵਿੱਚ ਦਿਖਾ ਰਹੇ ਹਾਂ ਸਾਰਾ। ਆਹ ਸਾਰਾ ਵਾਈਟ ਕਲਰ ਦਾ।
ਬਾਕੀ ਰਿਹਾਇਸ਼ ਵੀ ਵਧੀਆ ਬਣ ਜਾਂਦੀ ਆ ਤੇ ਖਾਣ ਪੀਣ ਦੇ ਵੈਸੇ ਸਾਰਾ ਕੁਝ ਲੱਗਿਆ ਹੋਇਆ, ਫਾਸਟ ਫੂਡ ਦਾ ਵੀ ਲੱਗਿਆ ਹੁੰਦਾ ਵਿੱਚ ਸਾਰਾ ਕੁਛ ਹੈ ਨਾ, ਤੇ ਢਾਬੇ ਵਗੈਰਾ ਰੋਟੀ ਵਾਲੇ ਵੀ ਹੁੰਦੇ ਆ ਆਪਣੇ, ਤੇ ਫਾਸਟ ਫੂਡ ਦੇ ਵੀ ਲੱਗੇ ਹੁੰਦੇ ਨੇ, ਆ ਜਾਂਦੇ ਨੇ ਲਾਉਣ ਲੈ ਕੇ ਵੀਰ ਭਰਾ ਆਪੋ ਆਪਣੇ, ਜਿਹੜੇ ਰੇਹੜੀਆਂ 'ਤੇ ਕੁਲਚੇ ਛੋਲੇ ਲੱਗੇ ਹੁੰਦੇ ਆ ਜਾਂ ਪਕੌੜੇ ਵਗੈਰਾ ਲਾਏ ਹੁੰਦੇ ਆ, ਢਾਬਿਆਂ ਵਗੈਰਾ ਦੇ ਪੱਕੇ ਲੱਗੇ ਹੁੰਦੇ ਆ। ਬਾਕੀ ਤੁਸੀਂ ਰੱਸੇ ਵਗੈਰਾ ਲੈਣੇ ਆ ਤਾਂ ਇੱਥੋਂ ਤੁਸੀਂ ਲੈ ਸਕਦੇ ਆ, ਕੋਈ ਵੀ ਚੀਜ਼ ਲੈਣੀ ਆ ਤਾਂ ਘੋੜ ਪਾਲਕ ਆਪਦੀ ਇੱਥੋਂ ਚੀਜ਼ ਲੈ ਸਕਦੇ ਆ। ਜਗਰਾਉਂ ਮੰਡੀ ਸਭ ਤੋਂ ਵੱਡੀ ਮੰਡੀ ਆ ਰੋਡ ਦੇ ਉੱਤੇ, ਇਹ ਲੁਧਿਆਣਾ ਰੋਡ ਦੇ ਉੱਤੇ, ਲੁਧਿਆਣਾ ਮੋਗਾ ਰੋਡ ਦੇ ਉੱਤੇ। ਜਗਰਾਉਂ ਸ਼ਹਿਰ 'ਚ ਵੜਨਾ ਨਹੀਂ ਆਪਾਂ, ਜਦੋਂ ਲੁਧਿਆਣਾ ਸ਼ਹਿਰ ਲੁਧਿਆਣੇ ਵਾਲੇ ਪਾਸੇ ਆਵਾਂਗੇ ਨਾ ਤਾਂ ਫਿਰ ਆਪਾਂ ਜਦੋਂ ਆਪਾਂ ਲੁਧਿਆਣੇ ਵਾਲੇ ਪਾਸੇ ਆਵਾਂਗੇ ਤਾਂ ਮਲਕ ਚੌਂਕ ਵਾਲਾ ਜਿਹੜਾ ਪੁਲ ਆ ਉਹ ਥੱਲੇ ਦੀ ਘੁੰਮ ਕੇ ਯੂ ਟਰਨ ਲੈ ਕੇ ਪਿੱਛੇ ਮੁੜ ਆਇਓ, ਸਾਰੀ ਮੰਡੀ ਆ ਜਾਣੀ। ਜੇ ਆਪਾਂ ਮੋਗੇ ਵਾਲੇ ਪਾਸੇ ਦੀ ਆਵਾਂਗੇ ਤਾਂ ਆਪਾਂ ਫਿਰ ਲੰਘੇ ਆਉਣਾ, ਸਾਰਾ ਜਗਰਾਵਾਂ ਲੰਘੇ ਆਉਣਾ, ਠੀਕ ਹੈ ਜੀ। ਲੰਘਣ ਸਾਰ ਖੱਬੇ ਪਾਸੇ ਆ ਜਾਂਦੀ ਆ। ਵਗੈਰਾ ਲੱਗੀਆਂ ਹੋਈਆਂ ਨੇ, ਇਹ ਰੋਡ 'ਤੇ ਵੀ ਲੱਗ ਜਾਂਦੀਆਂ ਨੇ, ਰੋਡ ਦੇ ਉੱਤੇ ਵੀ ਨਾਲ ਨਾਲ ਜਗ੍ਹਾ ਹੈਗੀ, ਜਿਵੇਂ ਆਹ ਪਰਲੇ ਪਾਸੇ ਨਾਲ ਹਟਵੀਂ ਮੰਡੀ ਦੇ ਨਾਲ ਨਾਲ ਕੰਧ ਦੇ ਨਾਲ ਨਾਲ, ਤੇ ਨਹੀਂ ਤਾਂ ਅਦਰਵਾਈਜ਼ ਅੰਦਰ ਵੀ ਜਗ੍ਹਾ ਹੈਗੀ ਆ, ਅੰਦਰ ਜਗ੍ਹਾ ਬਣ ਜਾਂਦੀ ਜਿੱਥੇ ਆਪਣੀ ਰਿੰਗ ਆਪਦੀ ਬਣਾਈ ਹੋਈ ਹੈ ਨਾ, ਜਿਵੇਂ ਘੋੜ ਪਾਲਕ ਆਪਦੀ ਰਿੰਗ ਬਣਾ ਲੈਂਦੇ, ਜਿੱਥੇ ਜਿੱਥੇ ਆਪਣੇ ਘੋੜੇ ਖੜਾਉਣੇ ਹੁੰਦੇ ਆ, ਘੋੜੇ ਘੋੜੀਆਂ ਬਛੇਰੇ ਬਛੇਰੀਆਂ ਜਿੱਥੇ ਵੀ ਖੜਾਉਣੀਆਂ ਹੁੰਦੀਆਂ ਨਾ, ਨਾਲੇ ਜਗ੍ਹਾ ਬਣ ਜਾਂਦੀ ਆ, ਉੱਥੇ ਵੀ ਗੱਡੀਆਂ ਆਪਾਂ ਨਾਲ ਆਪਦੀਆਂ ਲਾ ਸਕਦੇ ਆ, ਠੀਕ ਆ ਜੀ। ਵੈਸੇ ਵੀ ਆ ਰੋਡ ਦੇ ਉੱਤੇ ਨੂੰ ਵੀ ਰੋਡ ਤੋਂ ਪਿੱਛੇ ਨੂੰ ਹਟਵੀਆਂ ਲੱਗ ਜਾਂਦੀਆਂ ਨੇ, ਨਾਲ ਜਗ੍ਹਾ ਹੈਗੀ ਆ। ਜਿਵੇਂ ਆਹ ਸੜਕ ਆ ਗਈ, ਆਹ ਸੜਕ ਦੇ ਨਾਲ ਆਹ ਬਣੀ ਹੋਈ ਇੰਟਰਲੋਕ ਵਾਲੇ, ਇੰਟਰਲੋਕ ਦੇ ਨਾਲ ਹੀ ਜਗ੍ਹਾ ਬਣੀ ਹੋਈ ਪਰਲੇ ਪਾਸੇ ਵਿੱਚ ਆਹ ਸਾਰੀ ਗੱਡੀਆਂ ਖੜ੍ਹਨ ਵਾਲੀ ਜਗ੍ਹਾ ਬਣ ਜਾਂਦੀ ਆ, ਕੋਈ ਪ੍ਰੋਬਲਮ ਨਹੀਂ, ਸਮੱਸਿਆ ਨਹੀਂ ਐਡੀ। ਤੇ ਅਦਰਵਾਈਜ਼ ਨਹੀਂ ਤੁਸੀਂ ਆਪਾਂ ਜਿੱਥੇ ਘੋੜੇ ਖੜ੍ਹਦੇ, ਜਿੱਥੇ ਆਪਣੇ ਜਾਨਵਰ ਖੜ੍ਹਦੇ ਆ, ਉਹਦੇ ਕੋਲੇ ਵੀ ਆਪਾਂ ਉੱਥੇ ਗੱਡੀਆਂ ਜਗ੍ਹਾ ਬਣ ਜਾਂਦੀ ਆ, ਉੱਥੇ ਆਪਾਂ ਗੱਡੀਆਂ ਲਾ ਸਕਦੇ ਹਾਂ ਆਪਦੀਆਂ।